ਥੱਲੇ ਲਾ, ਥੱਲੇ ਲਾ ਯਾਰ, ਸਾਰੇ ਲਾ। ਮੈਨੂੰ ਪਾਪਾ, ਮੈਂ ਪਾਪਾ ਮੈਂ ਆਪਣੇ ਪਿਓ ਦਾ ਨਹੀਂ ਬਣਦਾ ਕਿ ਇੰਨੇ ਤੋੜੇ ਕਿੱਥੇ ਚੱਲੇ ਨੇ।
ਲਾ ਦੇਣਾ, ਲਾ ਦੇਣਾ, ਲਾ ਦੇਣਾ।
ਅਸੀਂ ਲੋਕ ਅਸੀਂ ਤਰਲੇ ਲੈਣ ਦੇ ਨਾ।
ਉਹ ਅਸੀਂ ਆਪ
ਉਹ ਪਾਪਾ ਜੀ, ਤੁਸੀਂ ਦੱਸਿਓ ਵੀ ਕਿੱਥੇ ਚੱਲਿਆ ਸੀ ਇਹ ਬੀਜ, ਕਿੱਧਰ ਚੱਲਿਆ, ਕੀ ਹਿਸਾਬ ਸੀ?
ਇਹ ਰਿਸ਼ਤੇਦਾਰਾਂ ਕੋਲ ਚੱਲਿਆ ਨਾ।
ਆਹੋ, ਬਸ ਭਰਾ ਨਾ।
ਹਾਂ, ਤੇ ਬੱਸ ਤੇ ਗੱਲ ਤੇ ਆ।
ਕਿਹਾ ਵੀਹ ਬਾਈ ਤੋੜੇ ਚੋਂ ਕਣਕ ਦੇ ਜਾਂਦੇ ਨੇ।
ਉਹ ਬੀਜੇ ਬਾਈ ਕਿੱਥੇ ਆ? ਉਹ ਬਾਈ ਕਿੱਥੇ ਆ ਭਰਾ?
ਥੱਲੇ ਲਾ, ਥੱਲੇ ਲਾ ਯਾਰ, ਸਾਰੇ ਲਾ। ਹਾਂ, ਥੱਲੇ ਲਾਉਣੀ ਜਾਂਦੇ।
ਉਹ ਭਰਾ ਮੈਂ
ਇੱਕ,
ਮੈਨੂੰ ਪਾਪਾ, ਮੈਂ ਪਾਪਾ ਮੈਂ ਆਪਣੇ ਪਿਓ ਦਾ ਨਹੀਂ ਬਣਦਾ, ਮੈਂ ਸਚਾਈ ਵਾਲਾ ਬੰਦਾ। ਮੇਰੇ ਕੋਲ ਰੁਪਈਏ ਦੀ ਨਹੀਂ ਤੋੜ, ਮੈਨੂੰ ਇੱਕ ਰੁਪਈਏ ਦੀ ਵੀ ਤੋੜ ਨੀ ਗੀ।
ਤਿੰਨ,
ਮੈਂ ਸਚਾਈ ਵਾਲਾ ਬੰਦਾ ਆ।
ਉਹ ਭਰਾ
ਮੈਂ ਸਾਹਮਣੇ ਲਾਉਣੇ ਆ, ਸਾਰੇ ਲੋਕਾਂ ਦੇ ਸਾਹਮਣੇ ਲਾਉਣੇ ਆ, ਤੁਹਾਡੇ ਤੋੜੇ ਲਾਉਣੇ ਆ।
ਚਾਰ।
ਹਾਂ, ਕਿ ਇੰਨੇ ਤੋੜੇ ਕਿੱਥੇ ਚੱਲੇ ਨੇ?
ਲਾ ਦੇਣਾ, ਲਾ ਦੇਣਾ, ਲਾ ਦੇਣਾ।
ਅਸੀਂ ਲੋਕ ਅਸੀਂ ਤਰਲੇ ਲੈਣ ਦੇ ਨਾ।
ਉਹ ਅਸੀਂ ਆਪ ਬੀਜਣੇ ਆ ਜੀ ਕਣਕ ਬੀਜੇ।
ਉਹ ਵੀਡੀਓ ਬਣ ਰਹੀ ਆ, ਉਹ ਕੈਮਰੇ ਵੀ ਸਾਹਮਣੇ ਆ।
ਉਹ ਜਾਂਦੇ ਇੱਕ ਮਿੰਟ ਮੇਰੀ ਗੱਲ ਤੇ ਸੁਣੋ।
ਨਾ ਨਾ, ਅਸੀਂ ਪਾਪਾ ਨਾ ਮਤਲਬ ਹੀ ਕੋਈ ਨਹੀਂ, ਇਹਨਾਂ ਕੋਈ ਮਤਲਬ ਨਹੀਂ ਆ। ਇੱਥੇ ਲੋਕਾਂ ਦੀ ਮੈਂ ਲਿਆਵਾਂਗਾ ਕਰਤੂਤ ਕੱਲੇ ਕੱਲੇ ਦੀ ਵੀ ਇਹ ਘੋਨੇ ਵਾਲਾ ਚੁੱਕਿਆ ਤੇ ਹੈ ਹੀ, ਪਰ ਸਾਨੂੰ ਜਿੰਨਾ ਬਦਨਾਮ ਕਰਤਾ ਤੁਸੀਂ ਲੋਕਾਂ ਨੇ। ਨਾ
ਇਹ ਭਰਾ, ਇਹ ਗੱਲ ਤੇ ਸੁਣ
ਨਾ ਨਾ ਪਾਪਾ, ਪਰੇ ਹੋਇਆ ਪਾਪਾ, ਮੇਰੇ ਨਾਲ ਉਹ ਗੱਲ ਹੀ ਨਹੀਂ ਕਰਨੀ।
ਲਾ ਲਾ ਦੇਣਾ, ਲਾ ਦੇਣਾ ਵੀ ਕੋਈ ਭਰਾ ਜਾਂਦੇ
ਬਸ ਲਾ, ਜਿੰਨਾ ਵੰਡਿਆ ਉਹਨਾਂ ਤੇ ਵੀ ਐਕਸ਼ਨ ਲਾਵਾਂਗਾ ਮੈਂ, ਕੋਈ ਗੱਲ ਨਹੀਂ ਆ।
ਚੰਗੀ ਜੀ ਭਰਾ
ਉਹ ਪਾਪਾ ਜੀ, ਤੁਸੀਂ ਦੱਸਿਓ ਵੀ ਕਿੱਥੇ ਚੱਲਿਆ ਸੀ ਇਹ ਬੀਜ, ਕਿੱਧਰ ਚੱਲਿਆ, ਕੀ ਹਿਸਾਬ ਸੀ, ਇਹ ਬਾਈ ਤੇਈ ਤੋੜੇ ਬੀਜ ਦੇ ਕਿੱਥੇ ਚੱਲੇ ਸੀ?
ਬਾਈ ਕਿੱਥੇ
ਮੈਨੂੰ ਇਹਦਾ ਹਿਸਾਬ ਚਾਹੀਦਾ। ਪਿੰਡ ਦੇ ਵਿੱਚੋਂ, ਪਿੰਡ ਦੇ ਵਿੱਚ ਬੀਜ ਆਇਆ, ਸਰਪੰਚ ਦੇ ਥਰੂ ਵੰਡਿਆ ਵੀ ਨਹੀਂ ਗਿਆ। ਤੁਹਾਨੂੰ ਇੰਨਾ ਬੀਜ ਕਿਹਨੇ ਦੇਤਾ, ਕਿਹੜੇ ਹਿਸਾਬ ਤੇ ਦੇਤਾ? ਤੁਹਾਡੇ ਕੋਲ ਇੰਨਾ ਬੀਜ ਕਿੱਥੋਂ ਆ ਗਿਆ?
ਉਹ ਭਰਾ ਕਿਸੇ ਕੋਲ ਲਿਆ ਬੀਜਣ ਲਈ ਜਾਂਦੇ ਭਰਾ।
ਬੀਜਾਂ ਲਈ ਆ। ਹਾਂ ਪਾਪਾ ਜੀ, ਆਪਾਂ ਨੇ ਇੱਕ ਮਿੰਟ, ਇੱਕ ਮਿੰਟ ਹਾਂ, ਨਾ ਨਾ, ਉਹ ਵੀਰ ਦੀ ਲੱਲੀ ਆ, ਅਸੀਂ ਸਾਰੀ ਵੀਡੀਓ ਬਣਾ ਲਈ ਆ, ਸਾਰਾ ਕੁਝ ਲੈ ਲਿਆ, ਵੀਰ ਦਾ ਵੀ ਲੈ ਲਿਆ ਨਾਲ
ਆ ਵੇ ਵੀਰ ਤੇ ਨਾਲ ਹੀ ਆ ਤੇ
ਪਤਾ ਕਿਉਂ ਚੰਗੀ ਗੱਲ ਨਹੀਂ ਗੀ, ਬੜੇ ਦਿਨਾਂ ਦੇ ਅਸੀਂ
ਸਾਰਾ ਕੁਝ ਹੀ।
ਕੋਈ ਤਾਂ ਮੇਰੀ ਗੱਲ ਤੇ ਸੁਣ,
ਤੇ ਕਹਿਣ ਦੇ ਵੀ ਪੁੰਨਾ ਪੁੰਨਾ।
ਬੀਜ ਵੇਚਣ ਵਾਸਤੇ ਜਾਣ ਡਿਆ ਸੀ, ਸਾਰਾ ਕੁਝ ਫੜ ਕੇ ਲਿਆਂਦਾ ਸੀ ਰੰਦਾਸਾ ਇੱਥੋਂ ਅਸੀਂ ਫੜ ਕੇ ਲਿਆਂਦਾ ਆਪ।
ਬੀਜਣ ਲਈ ਰੱਖਿਆ ਸੀ ਬੀਜਣਾ ਭਰਾ, ਹਾਲੀ ਤੇ ਬੀਜਣਾ ਆ। ਉਹ ਅਜੇ ਟਰੈਕਟਰ ਲਾਵਾਂਗੇ ਤੇ ਨਾਲ ਹੀ ਬੀਜ ਦਾਂਗੇ ਲਿਆ
ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਸਾਨੂੰ ਲੋਕ ਕਹਿੰਦੇ ਨੇ ਭੈਣ ਚ ਮੂਰਖ ਬੰਦੇ ਨੇ। ਅਸੀਂ ਮੂਰਖ ਆਪੇ ਆ, ਅਸੀਂ ਮੂਰਖ ਆਪੇ ਆ ਵੀ।
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ।
ਲਾ ਵੀਰ, ਲਾ ਸਾਰੇ ਤੋੜੇ ਇੱਥੇ, ਬਣਾ ਵੀਡੀਓ ਓਏ।
ਲਾ ਦਿੰਦੇ ਲੱਖ ਕੇ ਵੇਖੀ ਅਸੀਂ ਲਾ ਹੀ ਸਾਨੂੰ।
ਘੋਨੇ ਵਾਲਾ ਤੇ ਸ਼ਦਾਈ ਕਰਤਾ ਲੋਕਾਂ ਨੇ।
ਉਹ ਭਰਾ ਬੀਜਣਾ ਸੀ ਤਾਂ ਬੀਜ
ਤੁਸੀਂ ਦੱਸੋ ਪਾਪਾ ਜੀ, ਕੀ ਕੀ ਮਤਲਬ ਇਹ ਕਾਹਦੇ ਵਾਸਤੇ ਕਿੱਥੇ ਚੱਲਿਆ ਸੀ, ਇਹ ਦੱਸੋ।
ਉਹ ਬੀਜਣਾ ਸੀ, ਉਹ ਪ੍ਰਾਹੁਣੇ ਆਖਦੇ ਸੀ, ਉਹ ਲਿਆ ਕੇ ਟਰੈਕਟਰ ਤੇ ਨਾਲ ਹੀ ਬੀਜ ਤੇ ਖਾਦ ਲਿਆ ਕੇ ਤੇ ਬੀਜ।
ਹਾਂ, ਮਤਲਬ ਇਹ ਰੰਦਾਸੋਂ ਪਾ ਕੇ ਲਿਆਉਣੀ ਹੈ।
ਪਿੰਡੋਂ ਲੱਦ ਕੇ ਘੱਲਣਾ ਸੀ, ਉਧਰੋਂ ਫੇਰ ਲਿਆਉਣਾ ਸੀ, ਹੂਟੇ ਦੇਣੇ ਸੀ ਬੀ ਨੂੰ।
ਪਾਪਾ ਜੀ, ਇਹ
ਤੇ ਰਮਦਾਸ ਜਾਣ ਡਿਆ ਸੀ।
ਹਾਂ,
ਟੈਂਪੂ ਚ ਲੱਥਣ ਦਿਆ ਤਾਂ ਟੈਂਪੂ ਵਾਲਾ ਲੱਥਣ ਦਿਆ ਸਾਰਾ ਕੁਝ ਹੀ।
ਕੀ ਦੱਸਣ ਦਾ ਪੁੱਛ ਲੈ
ਦਸੀ ਉਹਨੂੰ ਪੁੱਛੋ ਕਿੱਥੇ ਘੱਲਣ ਡਿਆ।
ਉਹਨੂੰ ਪੁੱਛ ਲਓ
ਕੀ ਅਸੀਂ ਵੇਖਿਆ
ਦੱਸ ਵੀਰ,
ਕਿੱਥੇ ਚੱਲਿਆ, ਦੱਸੋ
ਵੀਰ,
ਤੂੰ ਕੋਈ ਵੇਖਿਆ ਵੀ
ਕਿੱਥੋਂ ਦਾ ਕਿਰਾਇਆ ਲਿਆ, ਕਿੱਥੇ ਦਾ ਇਹ ਨੰਬਰ?
ਕਿੱਥੋਂ ਦਾ ਕਿਰਾਇਆ, ਕੀ ਆ ਅਸੀਂ ਰੱਖਦੇ
ਵੀਰ ਦੱਸ, ਨਹੀਂ ਤਾਂ ਤੈਨੂੰ ਤੇਰੇ ਤੇ ਕਾਰਵਾਈ ਹੋਈ ਨਹੀਂ।
ਇੱਥੋਂ ਵੇਚਦੇ
ਤੇ ਬੀ ਆਇਆ
ਇਹ ਰਿਸ਼ਤੇਦਾਰਾਂ ਕੋਲ ਚੱਲਿਆ ਨਾ?
ਆਹੋ, ਬਸ ਭਰਾ ਹੀ
ਨਾ।
ਹਾਂ, ਤੇ ਬਸ ਤੇ ਗੱਲ ਤੇ ਆ।
ਤੇ ਹੋਰ ਮੈਂ ਤੇ ਜਿਹੜਾ ਆਪਾਂ ਨੂੰ ਸਹੀ ਜਿਹਾ ਦੱਸਣਾ ਹੀ ਸਹੀ ਕਰਾ ਲੈਣਾ ਵੀਰ ਜੀ, ਸਾਨੂੰ ਕੋਈ ਟੈਨਸ਼ਨ ਸਾਨੂੰ ਕਾਹਦਾ
ਨਾ,
ਭਰਾ, ਏਦਾਂ ਦਾ ਨਾ ਕਿਰਾਇਆ ਲਈ ਕਿਤੇ ਹੁਣ ਗਲਤੀ ਕੰਮ।
ਨਹੀਂ, ਤੇਰਾ ਨਹੀਂ ਵੀਰ ਕਸੂਰ।
ਗੱਲ ਉਹ ਉਹ ਵੀਰ ਜੀ, ਮੇਰੀ ਗੱਲ ਸੁਣੋ ਇੱਕ ਮਿੰਟ।
ਮੰਨ ਲਾ ਸੇਵਾ ਤੇ ਸੰਗਤ ਦੇਣ ਦੀ ਯਾਰ ਇੱਥੇ ਬੀਜਣ। ਹਾਂ।
ਹੁਣ ਤੁਸੀਂ ਮੇਰੇ ਕੋਲ ਅੱਡੇ ਤੇ ਚੱਲ ਜਾਓਗੇ ਤੇ ਤੁਸੀਂ ਮੈਨੂੰ ਆਖੋ ਵੀ ਸਮਾਨ ਲੱਦਣਾ।
ਨਹੀਂ ਵੀਰ, ਆ ਹਰ ਇੱਕ ਬੰਦੇ ਨੂੰ ਪਤਾ ਆ ਵੀ ਇਹ ਕੰਮ ਗਲਤ ਆ। ਬੀਜ ਜਿਹੜਾ ਨਾ ਮੰਨ ਲਾ ਸਾਨੂੰ ਸੰਗਤ ਦੇਣ ਦੀ ਆ ਵੀ ਆਪਣੇ ਪਿੰਡਾਂ 'ਚ ਜਿਨ੍ਹਾਂ ਨੂੰ ਮਾਰ ਪਈ ਉਹ ਬੀਜੋ, ਮਗਰਲੇ ਪਿੰਡਾਂ 'ਚ ਕਿਉਂ ਘੱਲੀਏ?
ਆਹ ਆ ਹੈਗਾ ਤੇ ਆਹ ਹਾਂ, ਇਹ ਤੇ ਗੱਲ ਇਹ ਤੇ ਗੱਲ ਹੈਗੀ।
ਗਲਤ ਆ ਵੇ, ਅਸੀਂ ਜਾ ਕੇ ਲੜਦੇ ਆ, ਸਾਨੂੰ ਇੰਨੇ ਤੋੜੇ ਦੋ, ਸਾਡਾ ਇੰਨਾ ਥਾਂ ਆ।
ਹਾਂ, ਮੇਰੇ ਇੱਕ ਮਿੰਟ ਗੱਲ ਸੁਣੋ। ਸਾਨੂੰ ਲਾਲ ਸਾਨੂੰ ਵੀ ਫੇਰੇ ਦਾ ਲਾਲਚ ਹੁੰਦਾ ਕਿ ਚੱਲ ਫੇਰਾ ਲਾਉਣ ਜਾਣਾ।
ਵੀਹ ਤੋੜੇ ਲਿਆ ਬਈ।
ਆਹੋ ਨਹੀਂ।
ਸਾਨੂੰ ਇਹ।